ਸਖਬੀਰ ਬਾਦਲ ਵੱਲੋਂ ਸਿਮਤੀ ਲੈਣ ਲਈ ਆਪਣੇ ਆਪ ਦੇ ਕਰਵਾਏ ਹਮਲੇ ਸੰਬੰਧੀ ਉੱਡ ਰਹੀਆਂ ਕਥਿਤ ਅਬਾਵਾਵਾਂ ਸੰਬੰਧੀ ਸੁਖਚੈਨ ਸਿੰਘ ਪੁੱਲਰ ਨੇ ਕੈਮਰੇ ਅੱਗੇ ਦੱਸੀ ਸਾਰੀ ਸਚਾਈ ਇਸ ਮੌਕੇ ਤੇ ਉਹਨਾਂ ਕਿਹਾ ਕਿ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ ਕਿ ਪੂਰੀ ਗੱਲਬਾਤ ਕੀ ਹੈ ਉਹਨਾਂ ਕਿਹਾ ਕਿ ਨਰਿੰਦਰ ਸਿੰਘ ਚੋੜਾ ਦਾ ਪਚੋਕੜ ਬਾਰੇ ਵੀ ਸਾਨੂੰ ਸਾਰੀ ਸਾਰੀ ਜਾਣਕਾਰੀ ਪਤਾ ਹੈ ਉਹਨਾਂ ਕਿਹਾ ਕਿ ਅਸੀਂ ਹਰ ਐਂਗਲ ਤੋਂ ਤਫ਼ਤੀਸ਼ ਕਰ ਰਹੇ ਹਾਂ ਜਿਸ ਤਰ੍ਹਾਂ ਹੀ ਸਾਰੇ ਤੱਤ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ ਇਸ ਮੌਕੇ ਤੇ ਸੁਖਚੈਨ ਸਿੰਘ ਪੁੱਲਰ ਨੇ ਕੀ ਕਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ ਪੁੱਛਿਆ ਜਾ ਰਿਹਾ ਸਾਨੂੰ बार-बार ਦੇਖੋ ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ ਚ ਆਇਓ ਸਿੰਪਥੀ ਵਾਲਾ ਜਿਹੜਾ ਚੜ੍ਹਾਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਉਹ ਵੀ ਅਸੀਂ ਪੂਰਾ ਜਿਹੜੀ ਉਹਨੂੰ ਇਤਰਾਜ ਬਹੁਤ ਕਰਦੀ ਹੈ ਸੰਗਤ ਉਸ ਗੱਲ ਤੋਂ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ ਉਹਦਾ ਬੈਕਗ੍ਰਾਉਂਡ ਨਰੈਨ ਸਿੰਘ ਚੋੜਾ ਦਾ ਉਹਦੀ ਮਾਨਸਿਕਤਾ ਇਹ ਨਰੈਨ ਸਿੰਘ ਚੋੜਾ ਇੱਕ ਜਿਹੜਾ ਪੁਰਾਣਾ ਕ੍ਰਿਮੀਨਲ ਵੀ ਹੈ ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਅਸੀਂ ਮੁਕੱਦਮਾ ਦਰਜ ਕੀਤਾ ਔਰ ਉਹਦੇ ਪੋਜੀਸ਼ਨ ਤੋਂ 9mm ਦਾ ਪਿਸਤਲ ਵੀ ਬਰਾਮਦ ਹੋਇਆ ਔਰ ਸਾਰੀ ਤਹਿਕੀਕਤ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ ਨਰਨ ਸਿੰਘ ਚੋੜਾ ਦੇ ਨਾਲ ਹੋਰ ਵੀ ਕੋਈ ਸੀ ਜਾਂ ਉਹਦੇ ਪਿੱਛੇ ਕੋਈ ਫਾਊਂਡੇਸ਼ਨ ਜਾਂ ਕੋਈ ਕੰਮ ਕਰਦੀ ਸੀ ਆਰਗੇਨਾਈਜੇਸ਼ਨ ਤੇ ਇਸ ਦੇ ਪਿੱਛੇ ਕੀ ਮਕਸਦ ਹੋ ਸਕਦਾ ਇਹਦੇ ਚ ਸਾਰੇ ਹੀ ਐਂਗਲ ਇਨਵੈਸਟੀਗੇਸ਼ਨ ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਹਦੇ ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਜਿਹੜਾ ਅੱਜ ਉਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਕਿ ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ ਨਰੈਣ ਸਿੰਘ ਚੋੜਾ ਆਪ ਇਕੱਲਾ ਹੀ ਐਸੀ ਜਨ ਨਾਲ ਉਸਦੇ ਅਜੇ ਤੱਕ ਤਾਂ ਜਿਹੜੀ ਉਹਦੇ ਪੁੱਛਗਿੱਛ ਤੇ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੈਲਿਬ੍ਰੇਟ ਕਰਨ ਨੂੰ ਕਿ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪਾਟ ਇਨਵੈਸਟੀਗੇਸ਼ਨ ਹੋ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ ਲੋਕਾਂ ਦਾ ਸੁਣਨ ਨੂੰ ਆਇਆ ਸੀ ਕਿ ਸੁਖਵੀਰ ਪਾਦਲ ਨੇ ਜਿਹੜਾ ਇਹ ਹਮਲਾ ਹੈ ਇਹ ਰਾਜਨੀਤਿਕ ਵਿਸ਼ਵਾਸ ਜਾਂ ਸympathy ਲੈ ਲਈ ਲੋਕਾਂ ਦੀ ਆਪ ਤੋਂ ਨਾ ਕਰਵਾਇਆ ਹੋਇਆ ਦੇਖੋ ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ ਚਾਇਓ ਸympathy ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪਕਰ ਆਉਣ ਵਾਲੀ ਗੱਲ ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ ਲੋਕਾਂ ਦਾ ਕਹਿਣਾ ਸੀ ਕਿ ਮੌਕੇ ਤੇ ਕਿਸੇ ਸੇਵਾਦਾਰ ਵੱਲੋਂ ਜਿਹੜਾ ਕਿ ਉਸ ਦੋਸ਼ ਨੂੰ ਪੜਿਆ ਗਿਆ ਪਰ ਕੀ ਲੱਗਦਾ ਕਿ ਉਹ ਸੇਵਾਦਾਰ ਸੀ ਜਾਂ ਤੁਹਾਡਾ ਪੰਜਾਬ ਪੁਲਿਸ ਦਾ ਮਾਗੀ ਦੇਖੋ ਜੀ ਮੈਂ ਤੁਹਾਨੂੰ ਦੱਸ ਦਾਂ 3 ਟਾਇਰ ਸਿਕਿਉਰਟੀ ਲੱਗੀ ਸੀ ਇੱਕ ਐਸਐਸਪੀ ਲੈਵਲ ਦਾ ਆਫੀਸਰ ਏਆਈਜੀ ਲੈਵਲ ਦਾ ਆਫੀਸਰ ਇਨਚਾਰਜ ਸੀ ਦੋ ਐਸਪੀ ਸੀਗੇ ਦੋ ਡੀਐਸਪੀ ਔਰ 175 ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ ਬਿਕੋਜ਼ ਵਰਦੀ ਧਾਰੀ ਉੱਥੇ ਡਿਪਲॉयਮੈਂਟ ਨਹੀਂ ਹੁੰਦੀ ਮर्याਦਾ ਦੇ ਖਿਲਾਫ ਜਾਂਦੀ ਹੈ ਗੱਲ ਔਰ ਲੋਕਾਂ ਦੀ ਜਿਹੜੀ ਫ੍ਰਿਸਕਿੰਗ ਹੈ ਜਾਂ ਰੋਕਣਾ ਉਹਨੂੰ ਇਤਰਾਜ਼ ਬਹੁਤ ਕਰਦੀ ਹੈ ਸੰਗਤ ਉਸ ਗੱਲ ਦੇ ਉਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਐਸਆਈ ਜਸਵੀਰ ਸਿੰਘ ਜਿਨੇ ਬੜੀ ਮੁਸਤੈਦੀ ਨਾਲ ਉਹਦੇ ਨਾਲ ਦੋ ਤਿੰਨ ਹੋਰ ਕਰਮਚਾਰੀ ਸੀ ਜਿਨ੍ਹਾਂ ਨੇ ਇਹ ਸਾਰਾ ਬੰਦੇ ਨੂੰ ਕਾਬੂ ਕੀਤਾ ਔਰ ਉਹਦੀ ਮਨਸੂਬਿਆਂ ਦੇ ਵਿੱਚ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਇੱਕ اے ਆਈਜੀ ਜਗਜੀਤ ਵਾਲੀਆ ਜੀ ਸੀ ਦੋ ਐਸਪੀ ਸੀਗੇ ਜੀ ਆਪਣੇ ਵਿਸ਼ਾਲਜੀਤ ਸਿੰਘ ਔਰ ਹਰਪਾਲ ਸਿੰਘ ਔਰ ਦੋ ਡੀਐਸਪੀ ਸੀਗੇ ਔਰ 175 ਜਿਹੜੇ ਮੁਲਾਜ਼ਮ ਅਸੀਂ ਵਕ ਵਕ ਸਾਰੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਲਾਏ ਹੋਏ ਸੀ ਇਸ ਹਮਲੇ ਦੇ ਜਿਹੜੇ ਕਿ ਕਿਹੜੇ ਕਿਹੜੇ ਐਂਗਲਾਂ ਤੋਂ ਜਾਂਚ ਕੀਤੀ ਜਾ ਸਕਦੀ ਇਹਨਾਂ ਦੇ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ ਉਹਦਾ ਬੈਕਗ੍ਰਾਉਂਡ ਨਰੈਣ ਸਿੰਘ ਚੌੜਾ ਦਾ ਉਹਦੀ ਮਾਨਸਿਕਤਾ ਉਹਦੇ ਵਿੱਚ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਆਰਗੇਨਾਈਜੇਸ਼ਨ ਦਾ ਹੱਥ ਔਰ ਜਿਹੜਾ ਲਾਸਟ ਸਵਾਲ ਤੁਸੀਂ ਕੀਤਾ ਕਿ ਕੋਈ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਜਾਂ ਕਰਾਇਆ ਗਿਆ ਉਹ ਐਂਗਲ ਵੀ ਬੜਾ ਟਰਾਂਸਪੇਰੈਂਟਲੀ ਇਨਵੈਸਟੀਗੇਟ ਹੋਏਗਾ